ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਡੋਡ ਤੋਂ ਦਸ਼ਮੇਸ਼ ਪਿਤਾ ਜੀ ਪਿੰਡ ਵਾਂਦਰ ਪਹੁੰਚੇ, ਜਿਸ ਦਾ ਅੱਜ ਕੱਲ੍ਹ ਨਾਮ ਅਜੀਤਗੜ੍ਹ ਹੈ। ਉੱਚੀ ਜਗ੍ਹਾ ਦੇਖ ਕੇ ਗੁਰੂ ਸਾਹਿਬ ਜੀ ਨੇ ਸਿੰਘਾਂ ਸਮੇਤ ਪੜਾਅ ਕੀਤਾ। ਲੱਕੜਾਂ ਵੱਢ ਕੇ ਘੋੜਿਆਂ ਲਈ ਕਿੱਲੇ ਗੱਡੇ ਗਏ, ਆਸਣ ਲਾਏ, ਦੀਵਾਨ ਸਜਾਏ ਗਏ। ਜੋ ਗੁਰੂ ਸਾਹਿਬ ਨੇ ਕਿੱਲੇ ਗੱਡੇ ਸਨ, ਉਹ ਅੱਜ ਕੱਲ੍ਹ ਜੰਡ ਤੇ ਬਣਦਾ ਦਰਖਤ ਦਾ ਰੂਪ ਲੈ ਚੁੱਕੇ ਹਨ ਤੇ ਹਰੇ ਭਰੇ ਖੜ੍ਹੇ ਹਨ। ਇਸ ਮੌਕੇ ਜੋ ਜੈਸਲਮੇਰ ਦੇ ਪਿੰਡਾਂ ਤੋਂ ਲੋਕ ਆਏ ਸਨ, ਉਹਨਾਂ ਨੂੰ ਜਰਵਾਣੇ ਵਸਣ ਨਹੀਂ ਦਿੰਦੇ ਸੀ। ਉਹਨਾਂ ਨੂੰ ਜਦੋਂ ਗੁਰੂ ਸਾਹਿਬ ਜੀ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਰਸਦਾਂ ਲੈ ਕੇ ਆਏ, ਮਾਈਆਂ ਵੀ ਆਈਆਂ। ਪਿੰਡ ਦੇ ਪੰਚ ਤੇ ਹੋਰ ਲੋਕ ਘਾਹ ਪੱਠੇ ਲੈ ਕੇ ਪੁੱਜੇ। ਗੁਰੂ ਸਾਹਿਬ ਜੀ ਨਾਲ ਬਚਨ ਬਿਲਾਸ ਹੋਏ। ਗੁਰੂ ਸਾਹਿਬ ਜੀ ਦੇ ਪਰਿਵਾਰ ਬਾਰੇ ਹਾਲ ਜਾਣਿਆ। ਇਸ ਮੌਕੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਜੋ ਵੀ ਇਸ ਪਿੰਡ ਤੇ ਚੜ੍ਹ ਕੇ ਆਵੇਗਾ, ਉਸ ਨੂੰ ਮੂੰਹ ਦੀ ਖਾਣੀ ਪਵੇਗੀ। ਗੁਰੂ ਸਾਹਿਬ ਜੀ ਦੇ ਬਚਨਾਂ ਸਦਕਾ ਇਹ ਪਿੰਡ ਉਸੇ ਸਮੇਂ ਤੋਂ ਹੁਣ ਘੁੱਗ ਵਸ ਰਿਹਾ ਹੈ। ਗੁਰੂ ਸਾਹਿਬ ਸੰਗਤਾਂ ਨਾਲ ਵਿਚਾਰਾਂ ਕਰਨ ਤੋਂ ਬਾਅਦ ਫਿਰ ਅੱਗੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।